ਮਨਾਈ ਜਾ ਰਹੀ ਹੈ, ਫੰਕਸ਼ਨ ਕੀਤਾ ਜਾ ਰਿਹਾ, ਇਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਜੈ ਭੀਮ। ਤੇ ਜਿਵੇਂ ਕਿ ਤੁਹਾਨੂੰ ਸਾਰੇ ਸਾਰੇ ਹੀ ਭਾਰਤ ਵਾਸੀਆਂ ਨੂੰ ਪਤਾ ਹੈ ਕਿ ਸਾਡੇ ਬਾਬਾ ਰਹਿਬਰ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਤੇ ਇਹ ਵੀਹ ਤਰੀਕ ਨੂੰ ਜਿਹੜਾ ਉਹਨਾਂ ਦੀ ਹੀ ਅ, ਜਨਮ ਦਿਨ ਦੇ ਉਸਦੇ ਕਰਕੇ ਮਨਾਇਆ। ਪੰਜਾਬ ਨੈਸ਼ਨਲ ਬੈਂਕ ਜਿਹੜੇ ਬੈਂਕਾਂ ਦੇ ਆ, ਉਹਨਾਂ ਨੇ ਇਹ ਮਨਾਇਆ ਤੇ ਇਹਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਸਟੇਸ਼ਨਰੀ, ਉਹਨਾਂ ਨੇ ਇਹ ਸਟੇਸ਼ਨਰੀ ਤਾਂ ਵੰਡੀ ਹੈ ਤਾਂ ਕਿ ਸਾਡੇ ਸਮਾਜ ਦੇ ਬੱਚਿਆਂ ਨੂੰ, ਸਾਡੇ ਸਮਾਜ ਦੇ ਨਹੀਂ, ਅਦਰ ਹਰੇਕ ਵਰਗ ਦੇ ਸਮਾਜ ਦੇ ਬੱਚਿਆਂ ਨੂੰ ਪਤਾ ਲੱਗੇ ਜਿਹੜਾ ਜਿਹੜੀ ਸਿੱਖਿਆ ਹੈ, ਸਿੱਖਿਆ ਉਹ ਸ਼ੇਰਨੀ ਦਾ ਦੁੱਧ ਹੈ ਜਿਹੜਾ ਉਹ ਪੀਏਗਾ, ਦਹਾੜੇਗਾ।
ਇਹ ਪਤਾ ਕਿੰਨਵੀਂ ਵਾਰ ਹੈ ਜਿਹੜਾ ਤੁਹਾਡੇ ਵੱਲੋਂ ਇਹ ਫੰਕਸ਼ਨ ਹੈ?
ਸਰ, ਮੈਂ ਤਾਂ ਦੂਸਰੀ ਵਾਰੀ ਅਟੈਂਡ ਕਰਿਆ।
ਮਤਲਬ ਕਿੰਨੀ ਵਾਰੀ ਹੁੰਦਾ ਇਹ? ਸਾਲ ਚ ਮਨਾਉਂਦੇ ਹੋ ਜਾਂ ਵਿੱਚ ਵਿੱਚ?
ਸਰ, ਸਾਲ ਦੇ ਵਿੱਚ ਅਸੀਂ ਚੌਦਾਂ ਅਪ੍ਰੈਲ ਤੋਂ ਲੈ ਕੇ ਵੀਹ ਵੀਹ ਉਹ ਮਨਾਏ ਜਾਂਦੇ ਜੀ, ਵੀਹ ਤੱਕ।
ਅੱਜ ਕਿੰਨੇ ਕੁ ਬੱਚੇ ਆਏ ਆ ਜਿਨ੍ਹਾਂ ਨੂੰ ਤੁਸੀਂ ਸਟੇਸ਼ਨਰੀ ਵੰਡਣੀ?
ਸਰ ਅਹ, ਸਰ ਨੇ ਜਿਵੇਂ ਦੱਸਿਆ ਵੀ ਸੌ ਤੋਂ ਉੱਪਰ ਹੀ ਬੱਚੇ।
ਠੀਕ, thank you. Baba Sahib ਦੇ ਜਨਮ ਦਿਨ ਦੇ ਉਰੇ ਫੰਕਸ਼ਨ ਤੇ ਆਏ ਹੋ, ਇਹਦੇ ਬਾਰੇ ਦੱਸ ਦਿਓ।
ਉਹ ਬਾਬਾ ਸਾਹਿਬ ਦਾ ਫੰਕਸ਼ਨ ਨਾ, ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਹੈ, ਉਹ ਇਹ ਸਾਰੇ ਪੂਰੇ ਦੇਸ਼ ਦੇ ਸਭ ਲੋਕ ਮਨਾਉਂਦੇ ਨੇ, ਕਿਉਂਕਿ ਉਹਨਾਂ ਨੇ ਸਾਡੇ ਦੇਸ਼ ਨੂੰ ਇੱਕ ਸੰਵਿਧਾਨ, ਇੱਕ ਨਿਯਮਾਵਲੀ ਦਿੱਤੀ। ਜਿਵੇਂ ਆਪਾਂ ਇੱਕ ਟੀਵੀ ਖਰੀਦ ਕੇ ਲਿਆਉਂਦੇ ਹਾਂ, ਰਿਮੋਟ ਖਰੀਦ ਕੇ ਲਿਆਉਂਦੇ ਹਾਂ, ਪੰਖਾ ਖਰੀਦ ਕੇ ਲਿਆਉਂਦੇ ਹਾਂ, ਨਾਲ ਇੱਕ ਮੈਨੂਅਲ ਆਉਂਦਾ ਹੈ ਕਿ ਉਹਨੂੰ ਕਿਵੇਂ ਯੂਜ਼ ਕਰਨਾ ਹੈ, ਕਿਵੇਂ ਇਸਤੇਮਾਲ ਕਰਨਾ ਹੈ। ਤੇ ਬਾਬਾ ਸਾਹਿਬ ਨੇ ਇਸ ਦੇਸ਼ ਦਾ ਸੰਵਿਧਾਨ, ਇਸ ਦੇਸ਼ ਦਾ ਮੈਨੂਅਲ ਸਾਨੂੰ ਪ੍ਰਦਾਨ ਕੀਤਾ ਤੇ ਉਹਨਾਂ ਦੀ ਜਨਮ ਦਿਵਸ ਦੇ ਉੱਪਰ ਇਹ ਪ੍ਰੋਗਰਾਮ ਹੋਇਆ ਹੈ ਪਟਿਆਲਾ ਦੇ ਵਿੱਚ। ਮੈਂ ਇਹ ਸਾਰੀ ਟੀਮ ਨੂੰ, ਪੂਰੀ ਜਿਹੜਾ ਵੀ ਇਹਨਾਂ ਦਾ ਪੂਰਾ ਆਰਗੇਨਾਈਜੇਸ਼ਨ ਕਮੇਟੀ ਹੈ, ਉਹਨਾਂ ਨੂੰ ਪੂਰੀ ਵਧਾਈ ਦੇਵਾਂਗਾ, ਧੰਨਵਾਦ ਵੀ ਦਊਂਗਾ ਕਿ ਉਹ ਬਾਬਾ ਸਾਹਿਬ ਦੀ ਗੱਲਾਂ ਨੂੰ ਅੱਗੇ ਲੋਕਾਂ ਤੱਕ ਪਹੁੰਚਾ ਰਹੇ ਆ। ਤੇ ਮੈਂ ਵੀ ਇੱਥੇ ਜਿਹੜੀ ਅੱਜ ਗੱਲ ਕੀਤੀ, ਇੱਕ ਸਾਡੇ ਸੰਵਿਧਾਨ ਦੇ ਅੰਦਰ ਧਾਰਾ ਹੈ ਸੈਕਸ਼ਨ ਇੱਕੀ, ਜਿਹੜਾ ਕਹਿੰਦਾ ਰਾਈਟ ਟੂ ਹੈਲਥ, ਯਾਨੀ ਕਿ ਸਭ ਸਭ ਨੂੰ ਸਵਸਥ ਰਹਿਣ ਦਾ ਅਧਿਕਾਰ ਹੈ। ਲੇਕਿਨ ਅੱਜ ਜਿਹੜਾ ਸਮਾਜ ਵਿੱਚ ਮੈਡੀਕਲ ਇੰਡਸਟਰੀ ਚੱਲ ਰਹੀ ਹੈ ਨਾ, ਉਹ ਬਿਮਾਰ ਦੇ ਇਲਾਜ ਕਰਨ ਦੇ ਚੱਲ ਰਹੀ ਹੈ। ਬਿਮਾਰ ਹੋਣਾ ਕਿਉਂ, ਬਿਮਾਰ ਨਾ ਪਈਏ, ਉਸ ਦੇ ਉੱਤੇ ਕੋਈ ਗੱਲ ਹੀ ਨਹੀਂ ਕਰ ਰਿਹਾ। ਤੇ ਮੇਰਾ ਉਹੀ ਮਿਸ਼ਨ ਹੈ ਕਿ ਲੋਕ ਬਿਮਾਰ ਨਾ ਪੈਣ, ਜਿਹੜੇ ਬਿਮਾਰ ਹੋ ਚੁੱਕੇ ਉਹ ਠੀਕ ਹੋ ਜਾਣ ਤੇ ਜਿਹੜੇ ਬਿਮਾਰ ਹੋ ਗਏ ਉਹਨਾਂ ਨੂੰ ਪੂਰੀ ਟ੍ਰੇਨਿੰਗ ਮਿਲੇ ਕਿ ਕਿਵੇਂ ਠੀਕ ਹੋਣਾ ਹੈ, ਤੇ ਜਿਹੜੇ ਬਿਮਾਰ ਨਹੀਂ ਗਏ ਉਹ ਇਸ ਤਰ੍ਹਾਂ ਦੀ ਐਜੂਕੇਸ਼ਨ ਲੈਣ ਕਿ ਬਿਮਾਰ ਆਪਾਂ ਨਾ ਪਈਏ।
ਸਰ, ਇਸ ਇਹ ਵੀ ਦੱਸ ਦਿਓ ਥੋੜ੍ਹਾ ਜਿਹਾ, ਜਿਵੇਂ ਅੱਜ ਕੱਲ੍ਹ ਦੇ ਛੋਟੇ ਬੱਚਿਆਂ ਨੂੰ ਵੀ ਜਲਦੀ ਬਿਮਾਰੀਆਂ ਲੱਗ ਜਾਂਦੀਆਂ, ਉਹਨਾਂ ਨੂੰ ਵੀ ਦੱਸ ਦਿਓ ਥੋੜ੍ਹਾ ਕੋਈ ਤਰੀਕਾ ਦੇਸੀ ਵੀ ਜਿਨ੍ਹਾਂ ਨੂੰ ਉਹਨਾਂ ਨੂੰ ਉਹ ਕਰਨ ਤੇ ਉਹ ਠੀਕ ਹੋ ਜਾਣ।
ਦੇਖੋ, ਇਹ ਸਾਰੀ ਗਲਤੀ ਮਾਪਿਓ ਦੀ ਹੈਗੀ ਹੈ। ਮਾਪਿਓ ਬੱਚਿਆਂ ਨੂੰ ਜੋ ਸੰਸਕਾਰ ਦੇਣਗੇ, ਜਿਵੇਂ ਦਾ ਖਾਣ ਪਾਨ ਖਵਾਉਣਗੇ, ਉਵੇਂ ਦਾ ਹੀ ਸਰੀਰ ਦੀ ਮਤਲਬ ਉਹ ਨੀਂਹ ਬਣੇਗੀ। ਆਪਣੇ ਸਰੀਰ ਕਮਜ਼ੋਰ ਹੋਏ ਪਏ ਆ, ਕਿਉਂਕਿ ਅੱਜ ਕੱਲ੍ਹ ਇੱਕ ਮਿੰਟ ਇਹ ਫੋਨ ਕਰਕੇ ਜੋਮੈਟੋ ਸਵਿਗੀ ਤੋਂ ਖਾਣਾ ਆ ਜਾਂਦਾ ਹੈ।
ਬਿਲਕੁਲ।
ਆਪ ਆਪਾਂ ਘਰੇ ਪਕਾਣੇ ਹੀ ਨਹੀਂ ਚਾਹ ਰਹੇ। ਬੱਚੇ ਬਾਹਰ ਚਿਪਸ, ਕੋਲਡ ਡਰਿੰਕ, ਮੈਂ ਜਿੰਨਾ ਵੀ ਦੇਖ ਰਿਹਾ, ਜਿੰਨਾ ਵੀ ਭਾਰਤ ਦੇ ਗਰੀਬ ਤਬਕਾ ਹੈ, ਉਹ ਜਾ- ਉਹ ਸੋਚ ਰਿਹਾ ਕੋਲਡ ਡਰਿੰਕ ਪੀ ਕੇ, ਚਿਪਸ ਖਾ ਕੇ ਜਾਂ ਬਾਜ਼ਾਰ ਦੀ ਚੀਜ਼ਾਂ ਖਾ ਕੇ ਸ਼ਾਇਦ ਆਪਾਂ ਪੜ੍ਹ ਲਿਖ ਜਾਵਾਂਗੇ, ਸ਼ਾਇਦ ਆਪਾਂ ਜ਼ਿਆਦਾ ਮਾਡਰਨ ਕਹਿਲਾਵਾਂਗੇ, ਲੇਕਿਨ ਇਹ ਨਹੀਂ ਪਤਾ ਕਿ ਆਪਾਂ ਉਹਦੇ ਨਾਲ ਉਲਟਾ ਖਰਾਬ ਹੋ ਜਾਏਗਾ। ਇੱਕ ਜਿਹੜਾ ਸਾਡਾ ਸ- ਸਮਾਜ ਦਾ ਜਿਹੜਾ ਗਰੀਬ ਤਬਕਾ ਹੈ, ਨਿਚਲਾ ਤਬਕਾ ਹੈ, ਇਹ ਪਾਨ ਮਸਾਲੇ, ਗੁਟਕੇ, ਜਰਦੇ, ਤੰਬਾਕੂ ਬੜੇ ਖਾਂਦਾ ਹੈ। ਸਾਡੇ ਕੋਲ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕ ਆ ਰਹੇ ਜਿਨ੍ਹਾਂ ਦੇ ਮੂੰਹ ਦਾ ਕੈਂਸਰ, ਗਲੇ ਦਾ ਕੈਂਸਰ ਹੋ ਰਿਹਾ ਹੈ। ਤੇ ਮੈਂ ਸਭ ਨੂੰ ਕਹਿਣਾ ਚਾਹਾਂਗਾ, ਮੁਲੱਠੀ ਤੇ ਛੋਟੀ ਇਲਾਇਚੀ ਨੂੰ ਯੂਜ਼ ਕਰਿਆ ਕਰੋ। ਅਗਰ ਪਾਨ ਮਸਾਲੇ, ਜਰਦੇ ਖਾ ਰਹੇ ਹੋ ਤੇ ਛੱਡ ਵੀ ਰਹੇ ਹੋ ਨਾ, ਤੇ ਤੁਹਾਨੂੰ ਦੁਬਾਰਾ ਉਹਦੀ ਆਦਤ ਵੀ ਨਹੀਂ ਪਊਗੀ। ਤੇ ਤੁਹਾਡਾ ਜਿਹੜਾ ਪਾਨ ਮਸਾਲੇ ਨੇ ਕੋਈ ਮੂੰਹ ਦੇ ਅੰਦਰ ਕੋਈ ਨੁਕਸਾਨ ਕੀਤਾ ਜਾਂ ਲੰਗਸ ਵਿੱਚ ਕੋਈ ਨੁਕਸਾਨ ਕੀਤਾ, ਮੁਲੱਠੀ ਤੇ ਛੋਟੀ ਇਲਾਇਚੀ ਚਬਾਉਣ ਨਾਲ ਉਹ ਸਾਈਡ ਇਫੈਕਟ ਵੀ ਧੀਰੇ ਧੀਰੇ ਘਟ ਜਾਣਗੇ।
ਠੀਕ, thank you sir.
ਧੰਨਵਾਦ ਜੀ।
ਹਾਂਜੀ ਸਰ, ਅੱਜ ਬਾਬਾ ਸਾਹਿਬ ਦਾ ਜਨਮ ਦਿਨ ਦਾ ਉਰੇ ਤੁਹਾਡੇ ਵੱਲੋਂ ਫੰਕਸ਼ਨ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਇੱਦਾਂ ਬਾਬਾ ਸਾਹਿਬ ਦਾ ਜਨਮ ਦਿਨ ਚੌਦਾਂ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਸਾਡੀ ਐਸਸੀ ਐਸਟੀ ਵੈਲਫੇਅਰ ਆਰਗੇਨਾਈਜੇਸ਼ਨ ਹੈ, ਜਿਸ ਦਾ ਮੈਂ ਜਨਰਲ ਸੈਕਟਰੀ ਹਾਂ। ਮੇਰਾ ਨਾਮ ਮਹੇਸ਼ ਕੁਮਾਰ ਹੈ। ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਨਹੀਂ, ਅਸੀਂ ਜਨਮ ਦਿਨ ਵੀਕ ਮਨਾਉਂਦੇ ਹਾਂ, ਯਾਨੀ ਕਿ ਜਯੰਤੀ ਵੀਕ ਮਨਾਉਂਦੇ ਹਾਂ ਅਸੀਂ, ਅੰਬੇਡਕਰ ਜਯੰਤੀ ਵੀਕ। ਉਸ 'ਚ ਕਿਆ ਹੁੰਦਾ, ਅਸੀਂ ਸੱਤ ਦੇ ਸੱਤ ਦਿਨ ਕੁਛ ਨਾ ਕੁਛ ਸੋਸ਼ਲ ਐਕਟੀਵਿਟੀ ਕਰਦੇ ਹਾਂ, ਜੋ ਕਿ ਬਾਬਾ ਸਾਹਿਬ ਦੇ ਮੁਤਾਬਿਕ ਪੇ ਬੈਕ ਟੂ ਸੁਸਾਇਟੀ ਹੈ, ਕਿ ਗਰੀਬ ਬੱਚਿਆਂ ਨੂੰ ਕੁਝ ਦੇਤਾ, ਕਿਤੇ ਕੁਝ ਕਰਤਾ। ਅਸੀਂ ਇਸ ਨੂੰ ਇਹ ਨਹੀਂ ਸਮਝਦੇ ਕਿ ਅਸੀਂ ਕਿਸੇ ਨੂੰ ਕੁਝ ਦਾਨ ਕੀਤਾ ਹੈ। ਕਿਉਂ? ਕਿਉਂਕਿ ਸਾਡੇ ਉੱਪਰ ਬਹੁਤ ਬੜਾ ਅਹਿਸਾਨ ਹੈ ਬਾਬਾ ਸਾਹਿਬ ਦਾ, ਅੰਬੇਡਕਰ ਦਾ। ਅਗਰ ਅਸੀਂ ਅੱਜ ਪੜ੍ਹ ਲਿਖ ਕੇ ਲਿਖ ਗਏ ਤਾਂ ਉਹ ਕੇਵਲ ਔਰ ਕੇਵਲ ਬਾਬਾ ਸਾਹਿਬ ਕਰਕੇ ਹੈ। ਅਸੀਂ ਕਿਸੇ ਨੂੰ ਕੁਝ ਦੇਣ ਵਾਲੇ ਨਹੀਂ ਹਾਂ, ਬਲਕਿ ਅਸੀਂ ਬਾਬਾ ਸਾਹਿਬ ਦੇ ਰਿਣੀ ਹਾਂ। ਬਸ ਕੁਛ ਨਾ ਕੁਛ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਰਿਣ ਕਿਤੇ ਨਾ ਕਿਤੇ ਕੁਛ ਚੁਕਾ ਸਕੀਏ।
ਹੁਣ ਅੱਜ ਇਸ ਫੰਕਸ਼ਨ ਦੇ ਵਿੱਚ ਗਰੀਬ ਬੱਚੇ ਆਏ ਆ, ਜਿਵੇਂ ਦੇਖਿਆ ਗਿਆ ਕਾਫੀ ਪਰਿਵਾਰ ਆਏ ਆ ਗਰੀਬ, ਉਹਨਾਂ ਨੂੰ ਕੀ ਚੀਜ਼ ਦਿੱਤੀ ਜਾ ਰਹੀ ਹੈ ਉਰੇ ਤੁਹਾਡੇ ਵੱਲੋਂ?
ਤੇ ਪਹਿਲੀ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹ ਬੱਚੇ ਗਰੀਬ ਹੈ ਜਾਂ ਕੁਛ, ਉਹ ਸਾਡੇ ਸਮਾਜ ਦਾ ਅੰਗ ਹੈ। ਅਸੀਂ ਪੜ੍ਹ ਲਿਖ ਗਏ, ਨੌਕਰੀਆਂ ਲੱਗ ਗਏ, ਤਾਂ ਹੁਣ ਇਹ ਸਾਡੀ ਰਿਸਪੌਂਸਿਬਿਲਟੀ ਹੈ ਕਿ ਅਸੀਂ ਉਹਨਾਂ ਦਾ ਬਾਂਹ ਫੜ ਕੇ ਅੱਗੇ ਲੈ ਕੇ ਆਈਏ। ਬਸ ਅਸੀਂ ਆਪਣਾ ਰੋਲ ਪਲੇ ਕਰ ਰਹੇ
ਮਤਲਬ ਹੁਣ ਅੱਜ ਉਹਨਾਂ ਨੂੰ ਕੀ ਚੀਜ਼ ਦਿੱਤੀ ਹੈ ਬੁੱਕਸ?
ਹਾਂ। ਅੱਜ ਉਹਨਾਂ ਨੂੰ ਸਟੇਸ਼ਨਰੀ ਵਗੈਰਾ, ਕਾਪੀਆਂ, ਕਿਤਾਬਾਂ, ਜੋ ਵੀ ਸਾਡੇ ਆਰਗੇਨਾਈਜੇਸ਼ਨ ਤੋਂ ਬਣਿਆ, ਮੈਕਸੀਮਮ ਅਸੀਂ ਉਹਨਾਂ ਲਈ ਕੀਤਾ ਪ੍ਰਬੰਧ। ਬਸ ਉਹਨੂੰ ਅਸੀਂ ਉਹਨਾਂ ਨੂੰ ਵੰਡਾਂਗੇ।
ਕਿੰਨੇ ਕੁ ਬੱਚੇ ਆਏ ਹੋਏ ਜੀ ਉਰੇ?
ਸੌ ਕੁ ਬੱਚੇ, ਸੌ ਪਲੱਸ ਹੈ।
ਸੌ ਬੱਚੇ। ਇੱਕ ਫੰਕਸ਼ਨ ਹੈ ਜਿਹੜਾ ਕਿੰਨੇ ਕੁ ਵਜੇ ਤੱਕ ਚੱਲੇਗਾ?
ਬਸ ਇਹ ਇਹਦੇ ਡੇਢ ਵਜੇ ਤੱਕ ਚੱਲੇਗਾ ਫੰਕਸ਼ਨ, ਡੇਢ ਵਜੇ।
ਠੀਕ।
ਉਸ ਤੋਂ ਬਾਅਦ ਲੰਚ ਹੈ, ਲੰਚ ਤੇ ਡਿਜ਼ਰਟ।
ਠੀਕ, thank you.